ਬਹੁਤ ਹੀ ਖੁਸ਼ੀ ਦਾ ਪਲ ਹੈ ਵੀ ਦੇਖੋ, ਪੀਣ ਵਾਲੇ ਪਾਣੀ ਦਾ ਪ੍ਰਬੰਧ ਸਭ ਤੋਂ ਜ਼ਰੂਰੀ ਹੁੰਦਾ ਜ਼ਿੰਦਗੀ ਦੇ ਵਿੱਚ। ਕਿਸੇ ਸਦੀਆਂ ਤੋਂ ਤੁਸੀਂ ਪੜ੍ਹ ਲਓ, ਪੁਰਾਣੇ ਜ਼ਮਾਨੇ 'ਚ ਲੋਕ ਖੂਹ ਖਾਹ ਬਣਾਉਂਦੇ ਸੀ, ਉਸ ਰਾਜੇ ਬਣਵਾਉਂਦੇ ਹੁੰਦੇ ਸੀਗੇ, ਫਿਰ ਉਸ ਤੋਂ ਬਾਅਦ ਜਿਹੜੇ ਦਾਨੀ ਪੁਰਸ਼ ਸੀ ਉਹ ਬਣਵਾਉਂਦੇ ਸੀ। ਸੋ ਮੈਂ ਬਹੁਤ ਧੰਨਵਾਦ ਕਰਦਾ ਪਹਿਲਾਂ ਤਾਂ ਜਿਨ੍ਹਾਂ ਨੇ ਜ਼ਮੀਨ ਕੀਤੀ ਹੈ, ਤਿਲਕ ਰਾਜ ਗੁਪਤਾ ਜੀ ਨੇ, ਔਰ ਇੱਥੇ ਟਿਊਬਵੈੱਲ ਲਾਉਣ 'ਚ ਅਸੀਂ ਕਾਮਯਾਬ ਹੋਏ ਹਾਂ। ਇੱਥੇ ਸਾਡੇ ਕੌਂਸਲਰ ਸਾਹਿਬ ਲਵਕੇਸ਼ ਸ਼ੋਰੀ ਜੀ, ਇਹਨਾਂ ਦਾ ਪ੍ਰਯਾਸ, ਔਰ ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ ਜੀ। ਪੰਜਾਬ ਸਰਕਾਰ ਦਾ ਧੰਨਵਾਦ ਹੈ, ਕਾਰਪੋਰੇਸ਼ਨ ਦੇ ਸਾਰੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਦਾ ਵੀ ਧੰਨਵਾਦ ਹੈ। ਔਰ ਪਿਛਲੇ ਦਿਨੀ ਅਸੀਂ ਸਿਰਫ ਕੱਲਾ ਟਿਊਬਵੈੱਲ ਦਾ ਕੰਮ ਨਹੀਂ ਹੋਇਆ, ਤਕਰੀਬਨ ਉਨਤਾਲੀ ਲੱਖ ਰੁਪਏ ਦੀ ਲਾਗਤ ਨਾਲ ਟਿਊਬਵੈੱਲ ਦਾ ਕੰਮ ਹੋਇਆ ਔਰ ਅਠਾਈ ਲੱਖ ਰੁਪਏ ਦੀ ਲਾਗਤ ਨਾਲ ਪਾਈਪਾਂ ਜਿਹੜੀਆਂ ਪੈਣ ਜਾ ਰਹੀਆਂ, ਸਾਰੀਆਂ ਪੈ ਵੀ ਚੁੱਕੀਆਂ, ਪੈਂਦੀਆਂ ਪਈਆਂ, ਉਹਨੂੰ ਅਸੀਂ ਕੰਪਲੀਟ ਕੀਤਾ। ਮੈਂ ਇਹ ਪ੍ਰੋਜੈਕਟ ਨੂੰ ਕਹਿ ਸਕਦਾ ਤਕਰੀਬਨ ਅਠਾਹਠ ਸੱਤਰ ਲੱਖ ਰੁਪਏ ਦੇ ਕਰੀਬ ਦਾ ਪ੍ਰੋਜੈਕਟ ਟੋਟਲ ਬਣ ਗਿਆ। ਸੋ ਮੇਰੇ ਅਸੀਂ ਸਰਕਾਰ ਔਰ ਅਸੀਂ ਸਾਰੇ ਸੇਵਾਦਾਰ ਹਾਂ, ਅਸੀਂ ਪਵਨ ਦਾ ਅੱਛਾ ਕੰਮ ਕਰਦੇ ਹਾਂ, ਲੋਕਾਂ ਕੋਲ ਸਹਿਯੋਗ ਮੰਗਦਾ। ਔਰ ਪਿਛਲੀ ਵਾਰ ਵੀ ਜਦੋਂ ਤੁਸੀਂ ਇੱਥੇ ਆਏ ਸੀ, ਕਿਉਂਕਿ ਟਿਊਬਵੈੱਲ ਆਲਰੇਡੀ ਐਸਟੈਬਲਿਸ਼ ਸੀਗਾ, ਚੱਲਣ ਦੇ ਕਗਾਰ 'ਤੇ ਸੀਗਾ, ਲੇਕਿਨ ਥੋੜ੍ਹਾ ਜਿਹਾ ਇੱਥੇ ਮੈਂ ਕਹਿ ਸਕਦਾ ਉਸ ਵੇਲੇ ਮਾਹੌਲ ਜਿਹੜਾ ਸੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਕਿਸੇ ਨੂੰ ਕੋਈ ਕਦੀ ਵੀ ਜ਼ਿੰਦਗੀ 'ਚ ਉਹ ਨਹੀਂ ਦਿੰਦਾ, ਉਹ ਨਹੀਂ ਕਹਿੰਦਾ ਵੀ ਉਹਨਾਂ ਨੇ ਕੁਛ, ਲੇਕਿਨ ਉਹਨਾਂ ਦਾ ਰੋਸ਼ ਵੀ ਠੀਕ ਹੋ ਸਕਦਾ ਮੌਕੇ 'ਤੇ, ਮੈਂ ਨਹੀਂ ਕਹਿੰਦਾ, ਬਟ ਅਸੀਂ ਰੋਸ਼ ਦੀ ਬਜਾਏ ਪਰ ਨਾਲ ਸਹਿਯੋਗ ਕਰੀਏ। ਅਗਰ ਸਹਿਯੋਗ ਉਹਨਾਂ ਪਾਈਪਾਂ ਅਸੀਂ ਜਦ ਕਹਿ ਦਿੱਤਾ ਸੀ ਤਾਂ ਪਾਣੀਆਂ ਸੀ। ਮੈਂ ਤਾਂ ਜਿਹੜੀ ਗੱਲ ਕਹਿਣਾ ਹੋਵਾਂ ਜਿਹੜੀ ਮੈਂ ਕਰ ਸਕਾਂ, ਨਹੀਂ ਤਾਂ ਮੈਂ ਕਹਿਣ ਕਹਿਣ 'ਚ ਵਿਸ਼ਵਾਸ ਨਹੀਂ ਕਰਦਾ, ਕਰਨ 'ਚ ਵਿਸ਼ਵਾਸ ਕਰਦਾ। ਜਿਹੜਾ ਮੈਂ ਕਰ ਸਕਦਾ ਮੈਂ ਉਹ ਪਹਿਲਾਂ ਧਿਆਨ ਮਾਰਦਾ, ਮੈਂ ਕੰਮ ਕਰ ਸਕਦਾ, ਫਿਰ ਮੈਂ ਉਹ ਕੰਮ ਅਨਾਉਂਸ ਕਰਦਾ। ਸੋ ਮੈਂ ਫੇਰ ਸਾਰੇ ਇਲਾਕਾ ਨਿਵਾਸੀਆਂ ਦਾ, ਵਾਰਡ ਨੰਬਰ ਦੋ ਦੇ ਨਿਵਾਸੀਆਂ ਦਾ, ਇਹ ਮਾਊਂਟ ਵੈਲੀ ਹੈ, ਹਾਂ, ਵੈਲੀ ਹਾਈਟ ਵੈਲੀ ਹਾਈਟ ਕਲੋਨੀ ਦੇ ਸਾਰੇ ਨਿਵਾਸੀਆਂ ਦਾ, ਬੜਾ ਬਾਹਰਲਾ ਇਲਾਕਾ, ਨੈਚੁਰਲ ਇਲਾਕਾ, ਸੋਹਣਾ ਇਲਾਕਾ, ਖੁੱਲੀਆਂ ਗਲੀਆਂ, ਬਸ ਰਲ ਮਿਲ ਕੇ ਸਾਰਿਆਂ ਨੂੰ ਇਕਜੁੱਟ ਹੋ ਕੇ ਅੱਛੇ ਕੰਮਾਂ ਨੂੰ ਸਪੋਰਟ ਕਰਨ ਦੀ ਲੋੜ ਹੈ।
ਵੈਲੀ ਹਾਈਟ।
ਕਿੰਨੀ ਇਹਦੀ ਲਾਗਤ?
ਹਾਂਜੀ, ਇਹਦੀ ਉਨਤਾਲੀ ਲੱਖ ਰੁਪਏ ਦੇ ਕਰੀਬ, ਚਾਲੀ ਲੱਖ ਰੁਪਏ ਦੇ ਕਰੀਬ ਦੀ ਇਕੱਲੇ ਟਿਊਬਵੈੱਲ ਦੀ ਲਾਗਤ ਹੈ। ਪਾਈਪਾਂ ਲੱਗ ਗਿਆ ਤਕਰੀਬਨ।
ਸਰ, ਇੱਕ ਇਹਨਾਂ ਦੇ ਵਿੱਚ ਟਾਈਮਰ ਲਾ ਰਹੇ ਆ ਦੋ ਦੋ ਘੰਟੇ।
ਹਾਂ, ਦੇਖੋ, ਟਾਈਮਰ ਲਗਾ ਰਹੇ, ਲੇਕਿਨ ਉਹਦੇ ਨਾਲ ਅਸੀਂ ਇਹ ਨਹੀਂ ਹੈ ਵੀ ਕਿਸੇ ਦਾ ਅਸੀਂ ਜਿਹੜਾ ਬ- ਬੱਚਾ ਸਾਡੇ ਕੋਲ ਆਲਰੇਡੀ ਕੰਮ ਕਰ ਰਿਹਾ ਜਾਂ ਉਹਦੇ 'ਚ ਕਰ ਰਿਹਾ, ਆਊਟਸੋਰਸ ਤੇ ਕਰ ਰਿਹਾ, ਇਨਸੋਰਸ ਜੋ ਵੀ ਕਰ ਰਿਹਾ ਉਹ, ਅਸੀਂ ਉਹਨੂੰ ਉਹਨੂੰ ਵੀ ਕੰਮ ਮਿਲੇਗਾ। ਟਾਈਮਰ ਦਾ ਦੇਖੋ ਵਾਧਾ ਆ। ਦੇਖੋ, ਆਹ ਅੱਜ ਟੈਕਨੋਲੋਜੀ ਦਾ ਯੁੱਗ ਹੈ, ਅੱਜ ਅੱਜ ਸਾਰੇ ਕੰਮ, ਬਹੁਤ ਸਾਰੇ ਕੰਮ ਕੰਪਿਊਟਰ ਕੰਪਿਊਟਰ ਕਰ ਰਿਹਾ, ਲੇਕਿਨ ਕੰਪਿਊਟਰ ਨੂੰ ਕਰਨ ਵਾਲੇ ਵੀ ਅੱਗੇ ਬੰਦਾ ਹੀ ਹੈ।
ਸਰ, ਟਾਈਮਰ ਦੇ ਨਾਲ ਕਈ ਵਾਰੀ ਫਿਊਜ਼ ਉੱਡ ਜਾਂਦਾ, ਫਿਰ ਉਹ ਬੰਦ ਹੋ ਜਾਂਦਾ, ਉਹ ਵੀ ਪਤਾ ਹੀ ਨਹੀਂ ਲੱਗਦਾ ਨਾ ਉਹਦੇ ਬਾਰੇ ਕਿੱਦਾਂ।
ਨਹੀਂ, ਉਹਨੂੰ ਉਹਨੂੰ ਦੇਖੋ, ਉਹਦਾ ਵੀ ਪ੍ਰਬੰਧ ਜਿਹੜੇ ਹੈ ਅਧਿਕਾਰੀ ਕਰੂਗੇ। ਇਹਨਾਂ ਨੂੰ ਇਹਨੂੰ ਪੁਖਤਾ ਤੌਰ ਤੇ ਜਿੰਨੇ ਘੰਟੇ ਪਾਣੀ ਲੋਕਾਂ ਨੂੰ ਜਾਣਾ, ਉਨੇ ਘੰਟੇ ਪਾਣੀ ਦਾ ਉਹਦਾ ਪ੍ਰਬੰਧ ਜਿਹੜਾ ਟਾਈਮਰ ਤੋਂ ਬਾਅਦ ਅਗਰ ਬਿਜਲੀ ਚੱਲ ਜਾਂਦੀ ਹੈ, ਉਹਦਾ ਕੀ ਪ੍ਰੋਵੀਜ਼ਨ ਹੈ, ਉਹ ਵੀ ਇਹਨਾਂ ਨਾਲ ਗੱਲ ਕਰ ਲੈਂਦੇ। ਇਸ ਕਰਕੇ ਮੈਂ ਹੁਣ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ, ਜੈ ਗੁਰੂਦੇਵ, ਧੰਨ ਗੁਰੂਦੇਵ ਰਵਿਦਾਸ ਮਹਾਰਾਜ।